ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Harry Kaleka। ਦੋਸਤੋ, ਆਪਣਾ ਗੀਤ ਚਾਹ ਕੰਟੀਨਾਂ ਦੀ ਹਰ ਬੁੱਧਵਾਰ ਸ਼ਾਮ ਨੂੰ 7 ਵਜੇ ਚੈਨਲ DD Punjabi ਦੇ ਉੱਤੇ ਚੱਲਦਾ ਹੈ ਔਰ ਉਸ ਤੋਂ ਅਗਲੇ ਦਿਨ 11 ਕੁ ਵਜੇ ਰਿਪੀਟ ਚੱਲਦਾ ਹੈ। ਸੋ ਉਮੀਦ ਹੈ ਮਾਣ ਬਖਸ਼ੋਗੇ। ਜਿਨ੍ਹਾਂ ਵੀਰਾਂ ਨੇ ਨਹੀਂ ਸੁਣਿਆ, ਉਹ ਜ਼ਰੂਰ ਸੁਣਿਓ। ਔਰ ਕਈ ਦੋਸਤ ਕਹਿੰਦੇ ਨੇ, ਯਾਰ YouTube ਦੇ ਉੱਤੇ ਵੀਡੀਓ ਛੇਤੀ ਪਾ ਦਿਆ ਕਰ, ਕਿਉਂਕਿ ਆਪਾਂ ਤਾਂ ਗੀਤ ਆਪ ਲਿਖਣੇ ਹੁੰਦੇ ਨੇ ਔਰ ਆਪ ਜਦੋਂ ਬੰਦਾ ਮਿਹਨਤ ਕਰਦਾ ਤਾਂ ਥੋੜ੍ਹਾ ਬਹੁਤਾ ਟਾਈਮ ਜ਼ਰੂਰ ਲੱਗਦਾ ਹੈ। ਗਾਉਣ ਨੂੰ ਮੈਂ ਪਾ ਦਿਆ ਕਰਾਂ, ਕਿਸੇ ਦੇ ਲਿਖੇ ਹੋਏ ਪਾ ਦਿਆ ਕਰਾਂ ਜਾਂ ਕਿਸੇ ਸਿੰਗਰ ਦੇ, ਪਰ ਕੋਸ਼ਿਸ਼ ਕਰਦਾ ਕਿ ਆਪ ਲਿਖਾਂ, ਆਪ ਗਾਵਾਂ। ਸੋ ਥੋੜ੍ਹਾ ਟਾਈਮ ਜ਼ਰੂਰ ਲੱਗਦਾ। ਮੈਂ ਮਾਫੀ ਚਾਹੁੰਦਾ, YouTube ਦੇ ਉੱਤੇ ਕਾਫੀ ਟਾਈਮ ਦਾ ਗਾਣਾ ਨਹੀਂ ਪਾਇਆ। ਸੋ ਅੱਜ ਕੁਝ ਨਵੀਂ ਗੱਲ ਲਿਖ ਕੇ ਲੈ ਕੇ ਆਇਆ ਤੁਹਾਡੇ ਸਾਰਿਆਂ ਦੇ ਲਈ, ਉਮੀਦ ਹੈ ਮਾਣ ਬਖਸ਼ੋਗੇ। ਹੋ ਕੀ ਅੱਗ ਲਾਉਣਾ ਘੈਂਟ ਜੇ ਸਰੀਰ ਨੂੰ, ਕਦੇ ਮਾਂ ਤੋਂ ਨਾ ਪਿਆਰੀ ਰੱਖੋ ਹੀਰ ਨੂੰ। ਕੀ ਅੱਗ ਲਾਉਣਾ ਘੈਂਟ ਜੇ ਸਰੀਰ ਨੂੰ, ਕਦੇ ਮਾਂ ਤੋਂ ਨਾ ਪਿਆਰੀ ਰੱਖੋ ਹੀਰ ਨੂੰ। ਸੱਟ ਵੱਜੇ ਜਦੋਂ ਵੈਦ ਝੱਟ ਲੱਭੀਏ, ਵੇਲੇ ਲੰਘੇ ਤੋਂ ਕੋਈ ਨਾ ਦੁੱਖ ਤੋੜਦਾ। ਪੁੱਤ ਹੋ ਜਾਵੇ ਜਵਾਨ ਜਦੋਂ ਜੱਟ ਦਾ, ਬਾਪੂ ਲੱਗਦਾ ਨਾ ਚੰਗਾ ਨੱਕੇ ਤੋੜਦਾ। ਪੁੱਤ ਹੋ ਜਾਵੇ ਜਵਾਨ ਜਦੋਂ ਜੱਟ ਦਾ, ਬਾਪੂ ਲੱਗਦਾ ਨਾ ਚੰਗਾ ਨੱਕੇ ਤੋੜਦਾ। ਰੱਖਿਆ ਕਨੇੜੇ ਜਿਹਨੇ ਚਾੜ ਕੇ, ਉਹਦੀ ਹਰ ਗੱਲ ਵਿੱਚ ਹਾਮੀ ਭਰੀਏ। ਦਾਗ ਲਾਈਏ ਨਾ ਪਿਓ ਦੀ ਚਿੱਟੀ ਪੱਗ ਨੂੰ, ਫੁੱਲਾਂ ਵਾਂਗ ਰੱਖੀਏ ਨਾ ਪੈਰੀਂ ਦੜੀਏ। ਦਾਗ ਲਾਈਏ ਨਾ ਪਿਓ ਦੀ ਚਿੱਟੀ ਪੱਗ ਨੂੰ, ਫੁੱਲਾਂ ਵਾਂਗ ਰੱਖੀਏ ਨਾ ਪੈਰੀਂ ਦੜੀਏ। ਲੱਖ ਲਾਹਨਤਾਂ ਜੇ ਪਾਣੀ ਵੀ ਨਾ ਪੁੱਛਿਆ, ਓਏ ਚੇਤੇ ਕਰ ਤੇਰੀ ਗੱਲ ਨਹੀਂ ਸੀ ਮੋੜਦਾ। ਪੁੱਤ ਹੋ ਜਾਵੇ ਜਵਾਨ ਜਦੋਂ ਜੱਟ ਦਾ, ਬਾਪੂ ਲੱਗਦਾ ਨਾ ਚੰਗਾ ਨੱਕੇ ਤੋੜਦਾ। ਅੱਖੀਂ ਵੇਖਿਆ ਹੋਣਾ ਤੇ ਪਿਓ ਦਾ ਚਾਦਰਾ, ਭੁੱਲ ਜਾਵੀਂ ਨਾ ਓਏ ਲੱਗੀਆਂ ਸੀ ਟਾਕੀਆਂ। ਜੋੜੀ ਬਲਦਾਂ ਦੀ ਨਾਲ ਖੇਤੀ ਕਰਕੇ ਆ ਨਵੇਂ ਫੋਰਡ ਦੀਆਂ ਚਾਬੀਆਂ ਫੜਾਤੀਆਂ। ਜੋੜੀ ਬਲਦਾਂ ਦੀ ਨਾਲ ਖੇਤੀ ਕਰਕੇ ਆ ਨਵੇਂ ਫੋਰਡ ਦੀਆਂ ਚਾਬੀਆਂ ਫੜਾਤੀਆਂ। ਆ ਪਾਏ ਨੇ ਬਰੈਂਡ ਅੱਜ ਨਵੇਂ ਤੈਂ, ਜਿਹੜੇ ਪਾਏ ਨੇ ਬਰੈਂਡ ਅੱਜ ਨਵੇਂ ਤੈਂ, ਕਿੱਥੋਂ ਲੈਂਦਾ ਜੇ ਨਾ ਪਾਈ ਪਾਈ ਜੋੜਦਾ। ਪੁੱਤ ਹੋ ਜਾਵੇ ਜਵਾਨ ਜਦੋਂ ਜੱਟ ਦਾ, ਬਾਪੂ ਲੱਗਦਾ ਨਾ ਚੰਗਾ ਨੱਕੇ ਤੋੜਦਾ। ਜਿਉਂਦਾ ਰੱਖੀਂ ਰੱਬਾ ਸਾਈਂ ਸਾਡੇ ਸਿਰ ਦਾ, ਹੱਥ ਜੋੜ ਜੋੜ ਕਿਹਾ ਕਰੋ ਰੱਬ ਨੂੰ। ਮੈਲ ਹੱਥਾਂ ਦੀਆਂ ਹੁੰਦੀਆਂ ਨੇ ਦੌਲਤਾਂ, Harry Kaleka ਸੁਨੇਹਾ ਘੱਲੇ ਜੱਗ ਨੂੰ। ਹੱਥਾਂ ਦੀਆਂ ਹੁੰਦੀਆਂ ਨੇ ਦੌਲਤਾਂ, Harry Kaleka ਸੁਨੇਹਾ ਘੱਲੇ ਜੱਗ ਨੂੰ। ਔਖਾ ਜੇਠ ਦਾ ਦੁਪਹਿਰਾ ਹੋ ਜੂ ਕੱਟਣਾ, ਜੇ ਨਾ ਰਿਹਾ ਪਰਛਾਵਾਂ ਸਿਰ ਬੋਹੜ ਦਾ। ਉਹ ਪੁੱਤ ਹੋ ਜਾਵੇ ਜਵਾਨ ਜਦੋਂ ਜੱਟ ਦਾ, ਬਾਪੂ ਲੱਗਦਾ ਨਾ ਚੰਗਾ ਨੱਕੇ ਤੋੜ ਦਾ। ਸੋ ਵਾਹਿਗੁਰੂ ਮਿਹਰ ਕਰੇ। ਜੇ ਗਾਣਾ ਵਧੀਆ ਲੱਗਿਆ, ਸਾਡਾ ਚੈਨਲ Bolly Holly Baba ਜ਼ਰੂਰ ਲਾਈਕ ਕਰਿਓ ਔਰ ਵੱਧ ਤੋਂ ਵੱਧ ਗਾਣੇ ਨੂੰ ਜ਼ਰੂਰ ਸ਼ੇਅਰ ਕਰੋ। Love you.